ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਜੀ ਬਲਦੇਵ ਸਿੰਘ, ਪਿੰਡ ਘਨੌਰ ਖੁਰਦ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ।
ਠੀਕ ਆ, ਧੂਰੀ ਤੋਂ ਹੋਊਗਾ ਅੱਠ ਦਸ ਕਿਲੋਮੀਟਰ ਨੇੜੇ।
ਹਾਂ, ਅੱਠ ਕੁ ਕਿਲੋਮੀਟਰ ਹੈ ਜੀ।
ਮੋਬਾਈਲ ਨੰਬਰ ਆਪਣਾ ਜੀ
ਬਿਆਸੀ ਛੇ ਸੌ ਛਿਆਲੀ ਸੱਤੀ ਨੌ ਸੌ ਅਠਵੰਜਾ,
ਬਿਆਸੀ ਛੇ ਸੌ ਛਿਆਲੀ ਸੱਤੀ ਨੌ ਸੌ ਅਠਵੰਜਾ।
ਸੱਤੀ ਨੌ ਸੌ ਅਠਵੰਜਾ।
ਜਿਹੜੀ ਆਪਾਂ ਬੈੜ ਦੇਖਦੇ ਪਏ ਆ, ਸੂਆ ਸੂੰਦੀ ਆ ਪਹਿਲਾ ਹਨਾ,
ਹਾਂ ਜੀ, ਪਹਿਲਾ ਸੂਆ ਸੂੰਦੀ ਹੈ ਜੀ।
ਕੈ ਇੱਕ ਦਿਨ ਬਾਕੀ ਆ ਸੂਣ ਚ ਇਹਦੇ ਅਜੇ?
ਇਹਦੇ ਲੈ ਜੂ ਜੀ ਚਾਰ ਪੰਜ ਦਿਨ ਆ ਜੀ।
ਚਾਰ ਪੰਜ ਕੁ ਦਿਨ ਸੂਣ ਚ ਬਾਕੀ ਆ। ਤੇ ਠੰਡੀ ਠੁੰਡੀ ਬਹੁਤ ਆ,
ਹਾਂ ਜੀ, ਠੰਡੀ ਠੁੰਡੀ ਪੂਰੀ ਸੀਲ ਆ, ਕੋਈ ਨਹੀਂ ਲੱਤ ਨਹੀਂ ਸਕਦੀ, ਕੁਝ ਨਹੀਂ ਕਰਦੀ।
ਠੀਕ ਹੈ। ਮੰਨ ਲਾ ਸੀਲ ਠੰਡੀ ਪੂਰੀ ਫੁੱਲ ਆ, ਪੂਛ ਚੱਕ ਲਈ ਹਨਾ।
ਹਾਂ ਜੀ, ਹਾਂ ਹਾਂ ਜੀ।
ਤੇ ਇਹਦੀ ਮਾਂ ਦਾ ਰਿਕਾਰਡ ਵਗੈਰਾ ਆਪਣੇ ਮਾਲਕ ਨੇ ਦੱਸਿਆ ਹੋਣਾ।
ਇਹਦੀ ਮਾਂ ਦਾ ਰਿਕਾਰਡ ਜੀ ਦੱਸਿਆ ਚੌਵੀ ਪੱਚੀ ਕਿਲੋ।
ਠੀਕ ਹੈ, ਆਪਾਂ ਅੰਦਾਜ਼ਾ ਲਾ ਸਕੀਏ ਵੀ ਕਿੰਨਾ ਦੁੱਧ ਪਾਊ ਤੁਹਾਡੇ ਹਿਸਾਬ ਨਾਲ ਇਹ?
ਇਹ ਮੇਰੇ ਹਿਸਾਬ ਨਾਲ ਜੀ ਪਾ ਜੂਗੀ ਸਤਾਰਾਂ ਅਠਾਰਾਂ ਕਿਲੋ ਲੇਵੇ ਦੇ ਹਿਸਾਬ ਨਾਲ ਤਾਂ ਜੀ।
ਠੀਕ ਹੈ, ਬਾਕੀ ਵਾਲੇ ਸੇਵਾ ਡਿਪੈਂਡ ਆ ਵੀ ਅਠਾਰਾਂ ਲੀਟਰ ਦੁੱਧ ਮੰਨ ਕੇ ਲੈ ਲੇ ਬੰਦਾ।
ਹਾਂ, ਬਾਕੀ ਸੇ ਹਾਂ ਜੀ।
ਭਾਵ ਯਾਰ ਇਹਦਾ ਕੀ ਰੱਖਿਆ,
ਭਾਅ ਬਾਜ਼ਾਰ ਜੀ ਫੋਨ ਤੇ ਕਰਾਂਗੇ।
ਜਾਇਜ਼ ਹੋਊਗਾ?
ਹਾਂ ਜੀ, ਜਾਇਜ਼।
ਤੋਰਿਓ ਮੜਿਆ ਬਾਹਰ ਨੂੰ। ਸੋ ਵੀਰੋ ਠੰਡੀ ਸੀਲ ਦੇਖੋ, ਕੋਈ ਅੰਤ ਨਹੀਂ ਠੰਡੀ ਦਾ, ਤਾਂ ਪੁੱਜ ਕੇ ਠੰਡੀ ਜਿਹਨੂੰ ਕਹਿੰਦੇ ਅਸਲ ਠੰਡੀ ਆ। ਤੇ ਭਲਾ ਭੁਲਾ ਥੋੜ੍ਹੀਆਂ ਪਾਉਣ ਲੱਗ ਗਈ ਹੁਣ ਇਹ ਪਲੂਣ ਪਹਿਲਾ ਸੂਆ। ਸੋ ਥਣ ਥੁਣ ਦੇਖੋ ਨੇੜ ਤੋਂ, ਪੂਰਾ ਸੋਹਣਾ ਸਾਫ ਸੁਥਰਾ ਤੇ ਪਹਿਲਾ ਸੂਆ ਪਲੂਣ ਸੂੰਦੀ ਪਈ ਆ। ਦੇਖੋ ਮਾੜੇ ਮਾੜੇ ਸਿੰਗ ਜ਼ਰੂਰ ਹੈਗੇ ਆ ਜੇ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਪੂਰਾ ਚੰਗਾ ਸੁਨੱਖਾ ਤੇ ਜਿੰਦ ਜਾਨ ਸਮੀ ਪਲੀ ਵੀ ਬਹੁਤ ਜ਼ਿਆਦਾ ਹੈਗੀ। ਤੇ ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ, ਬਿਲਕੁਲ ਵਾਜਬ ਹੋਊਗਾ। ਤੇ ਪਹਿਲਾ ਸੂਆ ਪਲੂਣ ਸੂੰਦੀ ਪਈ ਆ। ਦੰਦੋਂ ਵੀ ਮੇਰਾ ਖਿਆਲ ਲਗਭਗ ਖੀਰੀ ਹੈ ਕਿ ਦੰਦ ਦੇਖੇ ਨਹੀਂ ਆਪਾਂ?
ਦੰਦ ਨਹੀਂ ਦੇਖੇ ਜੀ, ਮੇਰੇ ਹਿਸਾਬ ਤੇ ਦੂੰਦੀ ਹੋਊ ਮੇਰੇ ਹਿਸਾਬ ਤੇ ਜੀ।
ਜੇ ਖੀਰੀ ਦੋਂਦੀ ਕਿ ਲਗਭਗ ਇਦਾਂ ਦੀ ਹੋਣੀ ਹੈਗੀ। ਤੇ ਬਾਕੀ ਲੇਵਾ ਦੇਖੋ ਬਣਦੀ ਬਹੁਤ ਜ਼ਿਆਦਾ ਜਾਂਦੀ ਹੈ, ਐ ਨਹੀਂ ਪਤਾ ਕਰਮ ਵਾਲੀ ਵੀਹ ਕਿਲੋ ਨੂੰ ਲੰਘ ਜੇ ਗਾਹਾਂ ਨੂੰ, ਪਰ ਅਠਾਰਾਂ ਲੀਟਰ ਤੁਸੀਂ ਮੰਨ ਸਕਦੇ ਹੋ। ਤੇ ਥਣ ਤੁਹਾਨੂੰ ਬਹੁਤ ਚੰਗਾ ਭਲਾ ਪਾਉਣ ਲੱਗ ਗਈ। ਸੋ ਦੇਖੋ ਨੇੜ ਤੋਂ ਥਣ ਹਵਾਨੇ ਦੀ ਸਾਫ ਸੁਥਰੀ। ਤੇ ਬਾਕੀ ਮੇਨ ਗੱਲ ਠੰਡੀ ਠੁੰਡੀ ਦਾ ਕੋਈ ਅੰਤ ਨਹੀਂ। ਦੇਖੋ ਹਵਾਨਾ ਦੇਖੋ, ਅੱਗੇ ਪਿੱਛੇ ਦਾ ਹਵਾਨਾ ਜਮਾ ਪੂਰਾ ਸਾਫ ਸੁਥਰਾ ਵੱਡਾ ਭਾਰਾ ਹਵਾਨਾ ਹੈਗਾ। ਤੇ ਫਿਲਹਾਲ ਕੱਲਾ ਨਾ ਕੀ ਸੇਲ ਆਪਣੇ ਕੋਲੇ?
ਹਾਂ ਜੀ, ਇਕੱਲੇ ਹੀ ਹੈ ਜੀ।
ਨੰਬਰ ਬੋਲੋ ਜੀ ਦੁਬਾਰੇ ਆਪਣਾ।
ਨੰਬਰ ਬਿਆਸੀ ਛੇ ਛਿਆਲੀ ਸੱਤੀ ਨੌ ਸੌ ਅਠਵੰਜਾ।
ਸੋ ਵੀਰੋ ਠੰਡੀ ਵਗੈਰਾ ਦੇਖੋ ਜਮਾ ਸੀਲ ਕਰਮ ਵਾਲੀ, ਇੰਨੀ shaiwal ਠੰਡੀ ਬਹੁਤ ਘੱਟ ਮਿਲਦੀ, shaiwal ਤਾਂ ਮਿਲ ਜਾਂਦੇ ਪਰ ਠੰਡੀ ਨਹੀਂ ਮਿਲਦੀ। ਸੋ ਪਿੰਡ ਘਨੌਰ ਖੁਰਦ, ਜ਼ਿਲ੍ਹਾ ਸੰਗਰੂਰ ਪੈਂਦਾ, ਧੂਰੀ ਦੇ ਨਜ਼ਦੀਕ। ਕਿਸੇ ਵੀਰ ਦੇ ਵਹਿੜ ਪਸੰਦ ਹੋਵੇ ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।